ਟਾਈਮ ਤਾਂ ਲਾ ਲਾ। ਸਟਾਰਟ। ਦੋ ਚੱਕਰ। ਆਰਾਮ ਦੇ ਨਾਲ, ਆਰਾਮ ਦੇ ਨਾਲ। ਕੋਈ ਨਹੀਂ। Boys ਰੈਡੀ ਹੋ? ਠੀਕ ਹੈ, ਠੀਕ ਹੈ, ਆਓ। ਹਾਂਜੀ, 800 ਮੀਟਰ ਦਾ ਟਰੈਕ ਆ, ਚੱਲਣ ਦੀ ਪੂਰਾ ਚੱਲਣਾ, ਠੀਕ ਹੈ। ਟਰੈਲ ਆ ਕੁੜੀਆਂ ਦਾ।
ਦੇਖੀ ਕਿਹੜਾ ਕਿੱਥੇ ਗਈ ਆ।
ਬॉयਜ਼ ਵਾਰਮ ਅਪ ਕਰ ਲਓ, ਇੱਕ ਵਾਰ ਤੁਹਾਡੀ ਵਾਰੀ ਨਾਲ ਦੀ ਛੱਡ ਦੇਣਾ ਮੈਂ। ਕਰ ਲਿਆ ਜੀ। ਸ਼ੂਜ਼ ਲੇਸ ਟਾਈਟ ਕਰ ਲਓ ਚੰਗੀ ਤਰ੍ਹਾਂ। ਓਏ ਹੌਸਲਾ ਵਧਾਓ ਥੋੜਾ। ਗਰਲਸ ਚਲੋ ਆਪਣੇ ਕਿਨਾਰੇ ਤੇ ਖੜ ਜਾਓ ਉਧਰ। ਬॉयਜ਼ ਤੁਸੀਂ ਵੀ ਜਾਓ ਉਧਰ ਕਿਨਾਰੇ ਤੇ ਖੜ ਜਾਓ ਉਧਰ। ਅੱਗੇ ਦਾ ਟਰੈਕ ਚਲੋ ਜਾਓ ਉਧਰ। ਓਏ ਵਧੀਆ ਲਗਾਓ ਗਰਲਸ, ਲੰਬਾ ਸਟੈਪ ਕਰੋ। ਚਲੋ ਚਲੋ ਚਲੋ, ਲੰਬਾ ਸਟੈਪ। ਸ਼ਾਬਾਸ਼ ਸ਼ਾਬਾਸ਼, ਲੰਬਾ ਸਟੈਪ। ਓਏ ਐ ਕਰ, ਕਿਹਦਾ ਟਰੈਲ ਨਹੀਂ ਹੈਗਾ? ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇੱਕ ਵਾਲਾ ਚੱਲ ਰਿਹਾ, ਬਹੁਤ ਵਧੀਆ ਗਰਲਸ। ਬਸ ਇੱਕ ਚੱਕਰ, ਇੱਕ ਚੱਕਰ, ਬਸ। ਬਹੁਤ ਵਧੀਆ। ਸ਼ਾਬਾਸ਼, ਹੱਥ ਚਲਾਉਂਦੇ ਰਹੋ, ਹੱਥ ਚਲਾਉਂਦੇ ਰਹੋ, ਸ਼ਾਬਾਸ਼। ਅੱਖਾਂ ਖੁੱਲੀਆਂ ਰੱਖੋ ਜੀ, ਖੁੱਲੀਆਂ ਰੱਖੋ ਅੱਖਾਂ, ਸਭ ਠੀਕ ਆ। ਬਹੁਤ ਵਧੀਆ, ਲੰਬਾ ਸਟੈਪ ਲਓ, ਸਭ ਠੀਕ ਆ। ਇੱਕ ਚੱਕਰ, ਇੱਕ ਚੱਕਰ, ਇੱਕ ਚੱਕਰ। ਬਸ ਗਿਰਨਾ ਨਹੀਂ ਹੈਗਾ, ਠੀਕ ਆ? ਚੱਲੀ ਚੱਲ, ਅੱਖਾਂ ਖੁੱਲੀਆਂ ਰੱਖ। ਲਿਆ ਰਵੀ, ਲਿਆ। ਚਲੋ ਚਲੋ ਗਰਲਸ। ਓਏ ਤੁਸੀਂ ਖੜੇ ਹੋ ਗਰਲਸ, ਕਰੋ ਨਾ ਮੋਟੀਵੇਟ। ਲਾਸਟ ਰਾਉਂਡ ਆ ਉਹਨਾਂ ਦਾ। ਬਹੁਤ ਵਧੀਆ, ਚੱਲਦੇ ਰਹੋ। ਸ਼ਾਬਾਸ਼ ਸ਼ਾਬਾਸ਼। ਇਹ ਕੱਲ ਵੀ ਨਾ ਪਾ ਦੇ। ਬॉयਜ਼ ਹੋ ਗਿਆ ਕੰਮ ਕੰਡੇ ਤੇ?
ਯੈਸ ਸਰ। ਇੱਧਰ ਆਲਵੇਜ਼ ਹੀ ਰਹਿੰਦਾ ਜੀ, ਆਲਵੇਜ਼।
ਅਰੇ ਨਹੀਂ ਹੋ ਰਿਹਾ। ਵਾਰਮ ਅਪ ਕਰ ਲਓ ਫਿਰ। ਚਲੋ ਚਲੋ ਚਲੋ, ਸ਼ਾਬਾਸ਼। ਓਏ ਲੰਬਾ ਸਟੈਪ ਬਹੁਤ ਵਧੀਆ, ਜਲਦੀ ਕਰੋ ਗਰਲਸ। ਸ਼ਾਬਾਸ਼ ਸ਼ਾਬਾਸ਼। ਹਾਂਜੀ, ਪਹਿਲੀ ਕੁੜੀ 3:24 ਦੇ ਵਿੱਚ। ਬਹੁਤ ਵਧੀਆ, ਬਹੁਤ ਵਧੀਆ, 3:24, ਗੁੱਡ। ਆ ਜਾਓ ਗਰਲਸ, ਆ ਜਾਓ, ਸ਼ਾਬਾਸ਼। ਲੰਬਾ ਸਟੈਪ। 3:35, 3:42 ਦੇ ਵਿੱਚ, ਬਹੁਤ ਵਧੀਆ। 3:44, 3:48, 3:49, 3:50, ਬਹੁਤ ਵਧੀਆ। ਵਾਹਿਗੁਰੂ ਵਾਹਿਗੁਰੂ। 3:55, 3:58, 4 ਮਿੰਟ, ਜਲਦੀ ਕਰੋ ਗਰਲਸ। 30 ਸੈਕਿੰਡ ਬਾਕੀ ਆ, ਸਿਰਫ 30 ਸੈਕਿੰਡ। ਸ਼ਾਬਾਸ਼, ਸਪ੍ਰਿੰਟ ਲਗਾਓ, ਸਪ੍ਰਿੰਟ। ਬਹੁਤ ਵਧੀਆ, ਆ ਜਾਣੇ ਸਾਰੇ ਬੱਚੇ ਆਪਣੇ। ਜਲਦੀ ਜਲਦੀ ਜਲਦੀ, ਬਹੁਤ ਵਧੀਆ। 4:15 ਦੇ ਵਿੱਚ, ਵੈਰੀ ਗੁੱਡ। ਆਜੋ ਆਜੋ, ਬਸ ਥੋੜਾ ਰਹਿ ਗਿਆ। ਸ਼ਾਬਾਸ਼। 4:23 ਦੇ ਵਿੱਚ, ਆਜੋ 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 ਜਲਦੀ। 4:26 ਦੇ ਵਿੱਚ ਕੰਪਲੀਟ। ਬਹੁਤ ਵਧੀਆ ਗੱਲ। ਮਾੜੇ ਪਰੇ ਹੋਇਓ ਟਰੈਕ ਤੋਂ, ਆਜੋ।
ਨਾ ਨਾ, ਕੋਈ ਫਰਕ ਨਹੀਂ।